ਤਾਂ ਉਹਨਾਂ ਨੇ ਇਕੱਠੇ ਹੋ ਕੇ ਨਾ ਧਰਨਾ ਦਿੱਤਾ ਜੀ ਪਟਿਆਲੇ।
ਹੂੰ।
ਉਹਦੇ ਬਾਅਦ ਉਹਨਾਂ ਨੇ ਜਿਹੜੀਆਂ ਤਨਖਾਹਾਂ ਉਹ ਕੱਟ ਲਈਆਂ ਜੀ।
ਕਿੰਨੀਆਂ?
ਤਨਖਾਹ ਆਪਣੇ ਬੰਦਿਆਂ ਦੀ ਹੈਗੀ ਇੱਕ ਦਿਨ ਪਰ ਡੇ ਦੀ ਬਣਦੀ ਹੈ ਚਾਰ ਸੌ ਬਵੰਜਾ ਰੁਪਏ ਇੱਕ ਦਿਨ ਦੀ।
ਇੱਕ ਦਿਨ ਦੀ?
ਇਹਨਾਂ ਦੀ ਕਟੌਤੀ ਹੈ ਜੀ।
ਕਿੰਨਾ ਧਰਨਾ ਲਾਇਆ ਸੀ? ਧਰਨਾ ਕਿੰਨੇ ਦਿਨ ਲਾਇਆ ਸੀ?
ਧਰਨਾ ਆਪਣਾ ਚੱਲਿਆ ਜੀ ਉੱਥੇ ਦੋ ਦਿਨ, ਦੋ ਦਿਨ ਕੰਮ ਬੰਦ, ਇੱਕ ਦਿਨ ਧਰਨਾ ਚੱਲਿਆ, ਦੋ ਦਿਨ ਕੰਮ ਬੰਦ ਰਿਹਾ ਆਪਣਾ।
ਮਤਲਬ ਸਾਢੇ ਨੌ ਸੌ ਰੁਪਏ ਕੱਟਣਾ ਚਾਹੀਦਾ ਸੀ।
ਸਾਢੇ ਨੌ ਸੌ ਰੁਪਏ ਕੱਟਣਾ ਚਾਹੀਦਾ, ਇਹਨਾਂ ਨੇ ਕੱਟਿਆ ਜੀ ਪੰਦਰਾਂ ਸੌ ਰੁਪਇਆ ਇੱਕ ਦਿਨ ਦਾ, ਪਰ ਡੇ ਪੰਦਰਾਂ ਸੌ ਰੁਪਇਆ।
ਅੱਛਾ। ਹਜ਼ਾਰ, ਤਿੰਨ ਹਜ਼ਾਰ ਹੋ ਗਿਆ।
ਠੀਕ ਹੈ ਜੀ। ਦਾ ਠੇਕਾ ਹੈ ਉਹ ਤੁਸੀਂ ਦੇਖੋ ਕਿ Vision Plus Security and Services Delhi ਨੂੰ ਦਿੱਤਾ ਹੋਇਆ ਹੈ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਵੀ ਇੱਕ ਤਾਂ ਇਹਨਾਂ ਦਾ ਜਿਹੜਾ ਹੈਗਾ ਗਾ ਠੇਕੇਦਾਰ ਨੇ, ਇਹਨਾਂ ਤੋਂ ਸਰਟੀਫਿਕੇਟ ਲਿਆ ਜਾਵੇ ਵੀ ਇਹਨਾਂ ਕੋਲੇ ਕਿਹੜਾ ਉਹ ਰੂਲ ਹੈ ਜਾਂ ਰੈਗੂਲੇਸ਼ਨ ਹੈ ਜਾਂ ਇਹਨਾਂ ਕੋਲੇ ਕੀ ਅਥਾਰਟੀ ਹੈ ਕਿ ਬੰਦੇ ਤੋਂ ਇਹ ਬਿਜਲੀ ਦਾ ਕੰਮ ਲੈ ਰਹੇ ਹੈ। ਠੀਕ ਹੈ ਜੀ। ਦੂਜਾ, ਨਾ ਇਹ ਕੋਈ ਟ੍ਰੇਨਿੰਗ ਮੁਹੱਈਆ ਕਰਾਉਂਦੇ ਹੈ। ਤੀਜਾ, ਇਹ ਆਪਦੀ ਮਨਮਰਜ਼ੀ ਨਾਲ ਤਨਖਾਹਾਂ ਕੱਟ ਲੈਂਦੇ ਆ। ਜੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਆ, ਫਿਰ ਸਾਨੂੰ ਵਰਕ ਆਰਡਰ ਦੀਆਂ ਸ਼ਰਤਾਂ ਸਮਝਾਉਂਦੇ ਆ ਕਿ ਜੀ ਵਰਕ ਆਰਡਰ ਦੀਆਂ ਸ਼ਰਤਾਂ ਨੇ, ਕੰਪਨੀ ਮੁਆਵਜ਼ਾ ਕਿਉਂ ਝੱਲੇ, ਕੰਪਨੀ ਨੂੰ ਮੁਆਵਜ਼ਾ ਦੇਣਾ ਪੈਂਦਾ ਤੇ ਉਹ ਤੁਹਾਡੇ ਜਿਹੜੀ ਇੱਕ ਛੁੱਟੀ ਹੁੰਦੀ ਆ ਉਹਦੇ ਬਦਲੇ ਸਾਨੂੰ ਪੰਦਰਾਂ ਸੌ ਰੁਪਏ ਦੇਣਾ ਪੈਂਦਾ, ਜਦ ਕਿ ਜਿਹੜਾ ਇਹਨਾਂ ਦਾ ਵਰਕ ਆਰਡਰ ਹੈ ਉਹਦੇ ਵਿੱਚ ਸਾਡਾ ਅੱਠ ਘੰਟੇ ਦਾ ਕੰਮ ਹੈ। ਠੀਕ ਹੈ ਜੀ। ਉਹ ਸਾਥੋਂ ਬਾਰਾਂ ਘੰਟੇ ਲੈਂਦੇ ਆ, ਕਦੇ ਦੋ ਦੋ ਬਾਰਾਂ ਘੰਟੇ ਲੈਂਦੇ, ਕਦੇ ਸੋਲਾਂ ਘੰਟੇ ਵੀ ਕਰਕੇ ਜਾਂਦੇ ਸਾਡੇ ਬੰਦੇ। ਫਿਰ ਜੀ ਇਹਨਾਂ ਦਾ ਵਰਕ ਆਰਡਰ ਦੇ ਵਿੱਚ ਹੈਗਾ ਕਿ ਇਹ ਜਿਹੜਾ ਹੁੰਦਾ ਤੁਹਾਡੇ ਉਹ ਦੇਖ ਲਓ ਸਾਹਮਣੇ ਟਰਾਂਸਫਾਰਮਰ ਤੇ ਉਹ ਐਲਟੀ ਫਿਊਜ਼ ਹੁੰਦੇ ਆ। ਸਾਡੇ ਜਿਹੜੇ ਕੱਚੇ ਬੰਦੇ ਆ ਪ੍ਰਾਈਵੇਟ, ਉਹ ਐਲਟੀ ਫਿਊਜ਼ ਦੇ ਉੱਪਰ ਕੰਮ ਨਹੀਂ ਕਰਨਗੇ ਇਸ ਤੋਂ ਉੱਪਰ। ਸਾਡੇ ਬੰਦੇ ਜੀ ਇਹ ਜਿਹੜੀ ਗਿਆਰਾਂ ਹਜ਼ਾਰ ਦੀ ਵੋਲਟੇਜ ਦੀ ਤਾਰ ਆ ਇਹਦੇ ਉੱਤੇ ਕੰਮ ਕਰਦੇ ਆ। ਟਰਾਂਸਫਾਰਮ ਸਾਡੇ ਬੰਦੇ ਤੋਂ ਰਖਵਾਏ ਜਾ ਰਹੇ ਆ, ਕੋਈ ਪੋਲ ਟੁੱਟ ਗਿਆ ਉਹ ਸਾਡੇ ਬੰਦੇ ਬਦਲ ਕੇ ਦੇ ਰਹੇ ਆ, ਖੱਡੇ ਸਾਡੇ ਬੰਦੇ ਮਾਰੀ ਜਾਂਦੇ ਆ। ਠੀਕ ਹੈ ਜੀ। ਲੇਬਰ ਦਾ ਕੰਮ ਉਹ ਕਰੀ ਜਾਂਦੇ ਆ, ਧੱਕੇ ਨਾਲ ਉਹ ਕਰਵਾਈ ਜਾਂਦੇ ਆ। ਫਿਰ ਜੀ ਸਾਡੇ ਵਰਕ ਆਰਡਰ ਦੇ ਵਿੱਚ ਗਜਟਡ ਛੁੱਟੀਆਂ ਨੇ, ਉਹ ਸਾਨੂੰ ਗਜਟਡ ਛੁੱਟੀਆਂ ਨਹੀਂ ਮਿਲਦੀਆਂ। ਤੇ ਜੇ ਅਸੀਂ ਹੁਣ ਅੰਦਰ ਜਾ ਕੇ ਮਾਣਯੋਗ ਐਕਸੀਅਨ ਸਾਹਿਬ ਨਾਲ ਗੱਲ ਕੀਤੀ ਹੈ ਕਿ ਜੀ ਇਹ ਧੱਕਾ ਹੋ ਰਿਹਾ ਕੰਪਨੀ ਤੋਂ, ਤੁਹਾਡੇ ਡਿਪਾਰਟਮੈਂਟ ਨੇ ਕੰਪਨੀ ਲਾਈ ਹੈ, ਕੰਪਨੀ ਸਾਡੇ ਨਾਲ ਧੱਕਾ ਕਰ ਰਹੀ ਹੈ, ਤੇ ਵੀ ਵਰਕ ਆਰਡਰ ਦੇ ਵਿੱਚ ਜਾਏ, ਉਹ ਕਹਿ ਰਿਹਾ ਕਿ ਸਾਨੂੰ ਵਰਕ ਆਰਡਰ ਰੀਡ ਕਰ ਲੈਣ ਦਿਓ।
Labour Day all India ਮਨਾਇਆ ਸਾਡਾ ਲੇਬਰ ਡੇ ਨੂੰ।
ਲੇਬਰ ਡੇ ਪੂਰੇ ਆਲ ਇੰਡੀਆ 'ਚ ਮਨਾਇਆ ਜਾਂਦਾ ਜੀ।
ਹੂੰ ਹੂੰ
ਲੇਬਰ ਡੇ ਵੀ ਕੋਈ ਛੁੱਟੀ ਨਹੀਂ, ਕੰਮ ਕਰੋ।
ਹੂੰ
ਲੇਬਰ ਡੇ ਵਾਲੇ ਦਿਨ ਵੀ ਕੋਈ ਦੀਵਾਲੀ ਨਹੀਂ, ਕੋਈ ਲੋਹੜੀ ਨਹੀਂ।
ਹੂੰ।
ਲੋਕ ਦੀਵਾਲੀ ਨੂੰ ਮੱਥਾ ਟੇਕ ਰਹੇ ਹੁੰਦੇ ਆ ਤੇ ਸਾਡੇ ਬੰਦੇ ਸਾਡੇ ਬੰਦੇ ਪਲਾਸ ਲੈ ਕੇ ਉੱਪਰ ਚੜੇ ਹੁੰਦੇ ਆ।
ਪਲਾਸ ਲੈ ਕੇ ਉੱਪਰ ਚੜ੍ਹੇ।